ਮਹਿਲ ਕਲਾਂ ਵਿੱਚ ਸਾਡਾ ਕੰਪਲੈਕਸ ਦੀ ਹੈ। ਸਾਡੇ ਕੋਈ BDO ਕਿਤੇ ਬਹਿੰਦਾ, ਤਹਿਸੀਲਦਾਰ ਕਿਤੇ ਬਹਿੰਦਾ, ਵੀ ਇੱਥੇ ਕੰਪਲੈਕਸ ਬਣ ਜੇ ਇੱਕ ਵਧੀਆ, ਜਿਹਦੇ ਵਿੱਚ ਗੈਸਟ ਹਾਊਸ ਵੀ ਹੋਵੇ ਤੇ ਇਹ ਸਾਰੇ ਪ੍ਰਬੰਧ ਜਿਹੜੇ ਪਟਵਾਰੀ ਤੋਂ ਲਾ ਕੇ, ਕਹਿਣ ਦਾ ਭਾਵ SDM ਤੱਕ, ਸਾਰੇ ADC ਤੱਕ ਉੱਥੇ ਬੈਠਣ। ਇਹ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਉਣ ਦਾ ਪੂਰਾ ਇਹ ਹਿੱਸਾ ਵਾ। ਮਾਨਯੋਗ ਮੁੱਖ ਮੰਤਰੀ ਸਾਹਿਬ ਜਵਾਬ ਦਿੰਦੇ ਨਹੀਂ ਹੈਗੇ। ਜਿੰਨੇ ਕੰਮ ਆਪਣੇ ਸਰਕਾਰ ਦੇ ਵਿੱਚ ਹੋਏ ਨੇ ਪਿੰਡਾਂ ਦੇ ਵਿੱਚ, ਇਤਿਹਾਸ ਦੇ ਵਿੱਚ ਪਹਿਲੇ ਵਾਰੀ ਆ। ਤੁਸੀਂ, ਮੈਂ ਵੀ ਤੁਹਾਡਾ ਭਰਾ ਰਿਹਾ, ਪੱਤਰਕਾਰੀ ਕਰਦਾ ਰਿਹਾ, ਨਹੀਂ ਮਗਰਲੇ ਇੱਕ ਸਾਲ ਕੰਮ ਹੁੰਦੇ ਸੀ ਸਾਰੀਆਂ ਸਰਕਾਰਾਂ 'ਚ, ਉਹ ਵੋਟਾਂ ਮੌਕੇ ਕੰਮ ਹੁੰਦੇ ਸੀ। ਸਾਡੀ ਸਰਕਾਰ ਆ ਜਿਹਨੇ ਆਉਣ ਸਾਰ 600 ਬਿਜਲੀ ਯੂਨਿਟ ਮਾਫ ਕੀਤੀ ਹੈ, ਜਿਹਨੇ ਆਉਣ ਸਾਰ ਟੋਲ ਟੈਕਸ 14 ਪੰਜਾਬ ਦੇ ਵਿੱਚੋਂ ਬੰਦ ਕੀਤੇ। ਇਹ ਟੋਲ ਟੈਕਸਾਂ ਵਾਲਾ ਕੋਈ ਫੈਸਲਾ ਮਾੜਾ ਮੋਟੀ ਗੱਲ ਨਹੀਂ ਹੈਗੀ। ਕਿਸੇ ਸਰਕਾਰ ਦੇ ਕਿਸੇ ਹਿੰਮਤ ਹੀ ਨਹੀਂ ਪਈ ਅਜੇ ਤੱਕ ਟੋਲ ਟੈਕਸ ਬੰਦ ਕਰਨ ਦੀ, ਕਿਉਂਕਿ ਮਾਨਯੋਗ ਮੁੱਖ ਮੰਤਰੀ 60 ਲੱਖ ਰੁਪਈਆ ਸਾਡੀਆਂ ਜੇਬਾਂ 'ਚੋਂ ਬਚਦਾ। ਫਿਰ ਕਹਿੰਦੇ ਇਹਨਾਂ ਤੋਂ ਲੁੱਕ ਨਹੀਂ ਪੈਣੀ। ਆ ਬਣਦੀ ਹੈ ਨਾ ਨਵੀਂ ਸੜਕ ਬਣੀ ਜਾਂਦੀ ਹੈ ਮੁੱਲਾਂਪੁਰ ਵਾਲੀ ਆ, ਜਿਹੜੇ ਦੋ ਟੋਲ ਇੱਥੇ ਚੁਕਾਏ ਨੇ, ਲੁੱਕ ਵੀ ਪੈ ਰਹੀ ਹੈ, ਕੰਮ ਵੀ ਸਾਰੇ ਹੋਇਆ, ਟੋਲ ਵੀ ਬੰਦ ਹੋਇਆ, ਯਾਨੀ ਕਿ ਲੋਕਾਂ ਦੀ ਜੇਬ ਦਾ ਵਿੱਚ ਬਹੁਤ ਵੱਡਾ ਜਿਹੜਾ ਫਾਇਦਾ ਹੋਇਆ। ਤੇ ਹੋਰ ਅਨੇਕਾਂ ਕੰਮ ਨੇ, ਜਿਵੇਂ ਸਾਡੇ ਸ਼ਹੀਦ ਜਵਾਨ ਹੁੰਦੇ ਸੀਗੇ, ਜਿਨ੍ਹਾਂ ਦੇ ਅਸੀਂ ਹਮੇਸ਼ਾ ਹੀ ਸੁੱਖ ਮੰਨਦੇ ਸੀ, ਜੈ ਜਵਾਨ ਜੈ ਕਿਸਾਨ, ਤੇ ਉਹਨਾਂ ਦੇ ਸਾਡੇ ਫੌਜੀ ਵੀਰਾਂ ਦੇ ਲਈ ਜਿਹੜੇ ਸਾਡੇ ਸ਼ਹੀਦ ਹੋ ਜਾਂਦੇ ਬਾਰਡਰਾਂ ਦੇ ਉੱਪਰ, ਉਹਨੇ 1 ਕਰੋੜ ਦੀ ਸਨਮਾਨ ਰਾਸ਼ੀ ਰੱਖੀ ਹੋਈ ਹੈ ਸਰਕਾਰ ਨੇ। ਭੋਗ ਤੋਂ ਪਹਿਲਾਂ ਪਹਿਲਾਂ ਦੇ ਦਿੰਦੇ ਆ ਜਾਂ ਭੋਗ ਤੇ ਦੇ ਦਿੰਦੇ ਆ। ਇਹ ਬਹੁਤ ਵੱਡਾ ਇਤਿਹਾਸਕ ਫੈਸਲਾ, ਸਰਕਾਰੀ ਨੌਕਰੀ ਮਿਲਦੀ ਹੈ ਜੀ। ਜਿਹੜੀਆਂ ਸੜਕ ਸੁਰੱਖਿਆ ਵਾਲੀਆਂ ਗੱਡੀਆਂ ਨੇ, ਇਹਨਾਂ ਨੇ ਤਾਂ ਕਮਾਲ ਹੀ ਕਰਤੀ ਜੀ। ਇਹ ਤਾਂ ਵੀ ਲਾ ਲਓ ਤੁਸੀਂ 10 ਮਿੰਟਾਂ 'ਚ ਉਹ ਗੱਡੀ ਪਹੁੰਚ ਜਾਂਦੀ ਹੈ। ਸਾਡੀਆਂ ਧੀਆਂ ਭੈਣਾਂ ਰਾਤ ਨੂੰ ਹੁਣ ਆਰਾਮ ਨਾਲ ਸਫ਼ਰ ਕਰ ਸਕਦੀਆਂ ਨੇ। ਕੋਈ ਗੱਲਬਾਤ ਹੋ ਜੇ ਤਾਂ ਉਹ 10 ਮਿੰਟਾਂ 'ਚ ਗੱਡੀ ਉੱਥੇ ਪਹੁੰਚ ਕੇ ਸੇਵਾਵਾਂ ਦੇ ਦਿੰਦੀ ਹੈ, ਜਿਹਨਾਂ ਅਨੇਕਾਂ ਤਾਂ ਜਾਨਾਂ ਬਚਦੀਆਂ ਨੇ ਉਹਦੇ ਨਾਲ। ਤੇ ਇਸ ਕਰਕੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ, ਹੋਰ ਅਨੇਕਾਂ ਕੰਮ ਨੇ ਪਿੰਡਾਂ ਦਾ ਜਿਹੜਾ ਸਾਡੇ ਵਿਕਾਸ ਦੇ ਕੰਮ ਚੱਲਦੇ ਆ, ਮੈਨੂੰ ਨਹੀਂ ਲੱਗਦਾ ਕਰੋੜਾਂ ਰੁਪਈਆ ਹਰੇਕ ਪਿੰਡਾਂ ਦੇ ਵਿੱਚ ਪਹੁੰਚ ਚੁੱਕਿਆ ਵਾ ਸਾਡਾ। ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਾਨੂੰ ਵੀ ਨਿੱਜੀ ਫੰਡ ਦੇ ਤਾਂ ਬਹੁਤ ਵੱਡੀਆਂ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਜਾਣਗੀਆਂ।
ਜ਼ਿਲ੍ਹੇ ਦੇ ਵਿੱਚ ਜੀ ਵਜ਼ੀਰ ਕੇ ਖੁਰਦ ਵੀ ਦੇਖੋ ਹਨਾ, ਸਿੱਖਿਆ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਆਪਣੇ ਜ਼ਿਲ੍ਹੇ ਦਾ ਸਕੂਲ, ਤੇ ਉਸ ਤੋਂ ਬਾਅਦ ਸੀ ਜਿਹੜੀ ਸਿੱਖਿਆ ਕ੍ਰਾਂਤੀ ਆ, ਉਹਦੇ ਚ ਕਿਵੇਂ ਦੇ ਜਿਹੜੇ ਮਹਿਲ ਕਲਾਂ ਦੇ ਵਿੱਚ ਵੀ ਚੱਲ ਰਹੇ ਨੇ ਕੰਮ?
ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦੇਖੋ ਪਹਿਲੇ ਵਾਰੀ ਹੋਇਆ, ਅੱਗੇ ਨਾ ਸਰਪੰਚ ਵੀ ਬਹੁਤ ਘੱਟ ਜਾਂਦੇ ਸੀ ਸਰਕਾਰੀ ਸਕੂਲਾਂ, ਕਿਉਂਕਿ ਹੁਣ ਇੱਥੇ ਮੱਧ ਵਰਗੀ ਬੱਚੇ, ਗਰੀਬਾਂ ਦੇ ਬੱਚੇ ਪੜ੍ਹਦੇ ਨੇਗੇ। ਤੇ ਐਤਕੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਵੀ ਸਿੱਖਿਆ ਕ੍ਰਾਂਤੀ ਦੇ ਤਹਿਤ ਸਾਰੇ MLA, ਸਾਰੇ ਮੰਤਰੀ ਸਾਹਿਬਾਨ ਸਕੂਲਾਂ 'ਚ ਰਹਿਣਗੇ। ਅਸੀਂ ਉੱਥੇ ਪੱਕੇ ਇੰਚਾਰਜ ਲਾਤੇ, ਪੱਕੇ ਇੰਚਾਰਜ ਹਲਕੇ ਦੇ ਲਾਤੇ, ਜਿਹੜੇ ਸਕੂਲਾਂ ਦੇ ਵਿੱਚ ਹੀ ਫਰੀ ਜਾਇਆ ਕਰਨਗੇ। ਜਿਹੜੀ ਵੀ ਕੰਮ ਦੀ ਕੋਈ ਡਿਮਾਂਡ ਆ, ਕੋਈ ਘਾਟ ਆ, ਉਹ ਇਮੀਡੀਏਟਲੀ ਪੂਰੀ ਕਰਿਆ ਕਰਨਗੇ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਵਿੱਦਿਆ ਨਾਲ ਹੀ ਸਾਰਾ ਕੁਝ ਹੋਣਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਆਖਿਆ ਸੀ, ਵਿੱਦਿਆ ਇੱਕ ਐਸੀ ਚੀਜ਼ ਆ ਵੀ ਸ਼ੇਰਨੀ ਦਾ ਦੁੱਧ ਆ, ਵੀ ਜਿਹੜਾ ਇਹਨੂੰ ਜਿੰਨਾ ਪੀ ਲੂਗਾ ਉਨਾ ਹੀ ਦਹਾੜ ਦੂਗਾ। ਤੇ ਐਜੂਕੇਸ਼ਨ ਸਭ ਤੋਂ ਪਹਿਲਾਂ ਲੋਕਾਂ ਨੇ 92 93 ਸੀਟਾਂ ਤਾਂ ਹੀ ਦਿੱਤੀਆਂ ਨੇ ਜੇ ਐਜੂਕੇਸ਼ਨ ਸਾਡੀ ਐਜੂਕੇਸ਼ਨ ਕਰਕੇ ਅਸੀਂ ਵਾਅਦਾ ਕਰਕੇ ਆਏ ਸੀ, ਸਿਹਤ ਸੇਵਾਵਾਂ ਨੂੰ ਲੈ ਕੇ ਆਏ ਸੀਗੇ। ਇਹ ਸਾਰੀਆਂ ਚੀਜ਼ਾਂ ਅਸੀਂ ਗਰਾਊਂਡ ਲੈਵਲ ਤੇ ਲੱਗੇ ਹੋਏ ਹਾਂ।
ਜਿਹੜੀ ਟੀਚਰਾਂ ਦੀ ਘਾਟ ਆ ਜੀ, ਉਹ ਕਦੋਂ ਤੱਕ ਪੂਰੀ ਹੋ ਸਕਦੀ ਸਕੂਲਾਂ ਦੇ ਵਿੱਚ? ਕਿਉਂਕਿ ਬਹੁਤ
ਟੀਚਰਾਂ ਦੀ ਇੱਕ ਪਹਿਲੀ ਗੱਲ ਆ ਵੀ ਸਰਕਾਰ ਆਪਣੀ ਆਪਣੀ ਸਰਕਾਰ ਦੇ ਵਿੱਚ ਤੀਜੀ ਭਰਤੀ ਪਹਿਲੀ ਸਰਕਾਰ ਨੇ ਪੂਰੀ ਵੀ ਕਰ ਲਈ ਹੈ। ਤੀਜੀ ਭਰਤੀ ਆਪਣੀ ਸਰਕਾਰ 'ਚ ਪੂਰੀ ਆ ਗਈ ਹੈ, ਤਨਖਾਹ ਵਿੱਚ ਵਾਧਾ ਵੀ ਹੋ ਗਿਆ, 3-4 ਗੁਣਾ ਵਾਧਾ ਵੀ ਕਰਤਾ ਤਨਖਾਹ 'ਚ। ਜਿਉਂ ਜਿਉਂ ਹੁਣ ਟੀਚਰ ਆਪਣੇ ਦੇਖੋ ਹੁਣ ਇੱਕਦਮ ਤਾਂ ਤਿਆਰ ਨਹੀਂ ਹੁੰਦੇ, ਤੇ ਜਿਹੜੀ ਭਰਤੀ ਆ ਉਹ ਕਦੇ ਵੀ ਨਹੀਂ ਰੁਕਦੀ ਹੈਗੀ।
ਯਾਰ, ਵਿਰੋਧੀ ਧਿਰ ਦਾ ਕਹਿਣਾ ਕਿ ਕੱਚੇ ਜਿਹੜੇ ਘਰ ਦਾ ਤਸਕਰੀ ਦੇ ਵਿੱਚ ਢਾਏ ਜਾ ਰਹੇ ਨੇ, ਵੀ ਗਰੀਬਾਂ ਦੇ ਢਾਏ ਜਾ ਰਹੇ ਨੇ, ਵੀ ਵੱਡਿਆਂ ਨੂੰ ਕਦੇ ਹੱਥ ਨਹੀਂ ਪਾਇਆ ਜਾ ਰਿਹਾ ਇਹਦੇ ਸੰਬੰਧ।
ਮੈਂ ਕਹਿਣਾ ਜੀ, ਸਾਡੇ ਵੀ ਹਲਕੇ ਦੇ ਵਿੱਚ ਇਹ ਚੱਲਦੀ ਆ ਗੱਲ, ਜਿਹੜਾ ਵੀ ਬੰਦਾ ਕੰਮ ਕਰਦਾ ਹੋਇਆ ਭਾਵੇਂ ਉਹ ਸਾਡੀ ਪਾਰਟੀ ਦਾ ਕਿਉਂ ਨਾ ਹੋਵੇ, ਕੋਈ ਵੀ ਨਹੀਂ ਬਖਸ਼ਿਆ ਜਾਊਗਾ। ਤੁਹਾਡੇ ਸਾਰਾ ਪੱਤਰਕਾਰਾਂ ਦੇ ਸਾਹਮਣੇ ਹੋਊਗਾ ਸ਼ੀਸ਼ੇ ਵਾਂਗੂ ਵੀ ਯਾਰ ਆਹ ਕੰਮ ਕਰਦਾ ਸੀ, ਆਹ ਇਹਨੇ ਕੀਤਾ ਵਾ, ਉਹ ਯਾਨੀ ਕਿ ਬਖਸ਼ਿਆ ਨਹੀਂ ਜਾਊਗਾ, ਬਲਡੋਜ਼ਰ ਆ ਜਿਹੜਾ ਸਾਰਿਆਂ ਤੇ ਚੱਲੂਗਾ। ਇਸ ਕਰਕੇ ਨਸ਼ੇ ਵਾਲਿਆਂ ਨੂੰ ਬੇਨਤੀ ਹੈ ਵੀ ਉਹਦਾ ਜਾਂ ਤਾਂ ਹਲਕਾ ਛੱਡ ਜਾਣ, ਪੰਜਾਬ ਨੂੰ ਛੱਡ ਜਾਣ, ਨਹੀਂ ਆਉਣ ਵਾਲੇ ਸਮੇਂ 'ਚ ਬਹੁਤ ਮਾੜਾ ਹਾਲ ਹੋਊਗਾ ਉਹਨਾਂ ਦਾ। ਐ ਨਹੀਂ ਪਹਿਲੀਆਂ ਵਾਲੀਆਂ ਸਰਕਾਰਾਂ ਵਾਂਗੂ ਇਹੀ ਕੰਮ ਬੰਦ ਕਰ ਦੇਣਾ। ਇਹ ਭਾਵੇਂ ਸਾਨੂੰ ਜਿੰਨਾ ਮਰਜ਼ੀ ਟਾਈਮ ਲੱਗੇ, ਅਸੀਂ ਨਸ਼ਾ ਜਿਹੜਾ ਬੰਦ ਕਰਕੇ ਰਹਾਂਗੇ, ਨੌਜਵਾਨਾਂ ਨੂੰ ਬਚਾਵਾਂਗੇ। ਮੈਂ ਆਪਦੇ ਤੌਰ ਦੇ ਉੱਪਰ ਮੈਂ ਦੋ ਗੱਡੀਆਂ ਲਾਈਆਂ ਨੇਗੀਆਂ, ਜਿਹੜੇ ਲੀਵਰ ਦੇ ਟੈਸਟ ਆ, ਮਹਿੰਗੇ ਟੈਸਟ, ਮੈਂ ਕਹਿਣ ਦਾ ਜਿਹੜਾ 8-10 ਹਜ਼ਾਰ ਦਾ ਟੈਸਟ ਆਉਂਦਾ ਨਾ, ਉਹ ਸਾਰੇ ਫ੍ਰੀ ਕਰਕੇ ਦਿੰਦੇ ਆ। ਮੈਂ ਵੀ ਕੱਲ੍ਹ ਕਰਵਾਇਆ, ਸਾਡੇ ਪਿੰਡ ਦੇ ਵਿੱਚ ਕੱਲ੍ਹ ਜਿਹੜਾ ਕੈਂਪ ਲੱਗਿਆ ਸੀਗਾ, ਕੁਝ ਦਿਨ ਪਹਿਲਾਂ ਹਮੀਦੀ ਲੱਗਿਆ ਸੀ, ਹੁਣ ਥੋੜ੍ਹਾ ਜਿਹਾ 10 ਦਿਨ ਅਸੀਂ ਉਹਦਾ ਬੰਦ ਕਰਾਂਗੇ ਵਾਢੀ ਦਾ ਸੀਜ਼ਨ ਕਰਕੇ, ਉਦੋਂ ਬਾਅਦ ਫੇਰ ਆ ਹਰੇਕ ਪਿੰਡ ਦੇ ਵਿੱਚ ਲਾਵਾਂਗੇ। ਤੇ ਉਹ ਜਿਹੜੇ ਮੇਰਾ ਕਹਿਣ ਦਾ ਭਾਵ ਕਾਫੀ ਮਹਿੰਗੇ ਟੈਸਟ ਆ, ਜਿਹੜੇ ਨੌਜਵਾਨ ਛੱਡਣੇ ਚਾਹੁੰਦੇ ਆ, ਸਾਡੇ ਪਿੰਡਾਂ ਦੇ ਕੁਛ ਕੁ ਬੱਚੇ ਸੀਗੇ ਜਿਹੜੇ, ਅਸੀਂ ਉਹਨਾਂ ਨੂੰ ਆਖਿਆ ਵੀ ਸਾਡੀ 15 ਦਿਨ ਦਵਾਈ ਖਾ ਲਓ, ਜੇ ਨਾ ਅਸਰ ਕਰਿਆ ਜੋ ਮਰਜ਼ੀ ਕਰੇ। ਕਹਿਣ ਦਾ ਭਾਵ 15 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੇ ਨਸ਼ਾ ਜਿਹੜਾ ਉਹ ਛੱਡਣ ਦੀ ਤਿਆਰੀ ਕਰ ਚੁੱਕੇ ਆ।
ਲੋਕਾਂ ਨੂੰ ਅਪੀਲ ਕੀ ਹੈ ਜੀ ਵੀ ਜਿਹੜੇ ਸਰਕਾਰ ਦੇ ਜਿਹੜੇ ਕਾਰਜ ਚੱਲ ਰਹੇ ਨੇ ਤਾਂ?
ਲੋਕਾਂ ਨੂੰ ਹੱਥ ਜੋੜ ਕੇ ਅਪੀਲ ਆ, ਦੇਖੋ ਐਜੂਕੇਸ਼ਨ ਨੂੰ ਲੈ ਕੇ ਦੇਖੋ ਸਾਡਾ ਜਿੱਥੇ NRI ਵੀਰ ਸਾਰੇ ਸਕੂਲਾਂ ਦਾ ਸਾਥ ਦਿੰਦੇ ਨੇ, ਉੱਥੇ ਨਸ਼ਿਆਂ ਦੇ ਸੰਬੰਧ ਦੇ ਵਿੱਚ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ, ਮੈਂ ਦਿਲੋਂ ਸਹੁੰ ਖਾ ਕੇ ਕਹਿਣਾ ਵੀ ਮੈਂ ਹਰ ਤਰ੍ਹਾਂ ਦਾ ਸਹਿਯੋਗ ਕਰੂੰਗਾ। ਅਸੀਂ ਕੋਲੋਂ ਵੀ ਪੈਸੇ ਲਾਵਾਂਗੇ, ਲੋਕਾਂ ਤੋਂ ਵੀ ਸਹਿਯੋਗ ਲਵਾਂਗੇ। ਮੇਰਾ ਕਹਿਣ ਦਾ ਭਾਵ ਕੱਲਾ ਕੱਲਾ ਜਿਹੜਾ ਪਿੰਡ ਦਾ ਬੱਚਾ ਉਹ ਨਸ਼ਾ ਰਹਿਤ ਹੋਣਾ ਚਾਹੀਦਾ।